ਦਮਦਾਰ ਆਵਾਜ਼ ਤੇ ਸ਼ਾਨਦਾਰ ਅਦਾਕਾਰੀ ਦੇ ਮਾਲਕ ਓਮ ਪੁਰੀ 66 ਵਰ੍ਹਿਆਂ ਦੀ ਉਮਰ ਵਿੱਚ ਇਸ ਦੁਨੀਆ ਤੋਂ ਰੁਖਸਤ ਹੋ ਗਏ। ਆਪਣੀ ਅਦਾਕਾਰੀ ਦੇ ਰਾਹੀਂ ਬਾਲੀਵੁੱਡ ਤੋਂ ਹਾਲੀਵੁੱਡ ਤੱਕ ਦਾ ਸਫ਼ਰ ਤੈਅ ਕਰਨ ਵਾਲੇ ਓਮ ਪੁਰੀ ਦਾ ਪਟਿਆਲਾ ਦੇ ਸਨੌਰ ਦੇ ਨਾਲ ਖਾਸ ਰਿਸ਼ਤਾ ਸੀ। ਉਹਨਾਂ ਦਾ ਬਚਪਨ ਸਨੌਰ ਵਿੱਚ ਹੀ ਬੀਤਿਆ। ਐਕਟਿੰਗ ਦਾ ਪਹਿਲਾ ਪਾਠ ਉਹਨਾਂ ਨੇ ਖਾਲਸਾ ਕਾਲਜ ਤੋਂ ਸਿੱਖਿਆ। ਸਾਲ 1966 ਵਿੱਚ ਓਮ ਪੁਰੀ ਨੇ ਖਾਲਸਾ ਕਾਲਜ ਦੇ ਵਿੱਚ ਪਹਿਲਾ ਨਾਟਕ ਖੇਡਿਆ ਤੇ ਬੈਸਟ ਅਦਾਕਾਰ ਦਾ ਅਵਾਰਡ ਵੀ ਜਿੱਤਿਆ। ਖਾਲਸਾ ਕਾਲਜ ਤੋਂ ਹੋਈ ਇਸ ਸ਼ੁਰੂਆਤ ਤੋਂ ਬਾਅਦ ਓਮ ਪੁਰੀ ਅਦਾਕਾਰੀ ਦੀਆਂ ਨਿਤ ਨਵੀਆਂ ਸਿਖਰਾਂ ਨੂੰ ਛੂੰਹਦੇ ਚਲੇ ਗਏ।
देख बाबू, जब किसी आदमी के साथ बेइंसाफी होती है ना, और होती चली जाती है, अकेले वो लड़ नहीं पाता, तब वो अपनी तरह के और लोगों को इकट्ठा कर लेता है। कभी मोहल्ले और शहर के नाम पर, कभी जाति या धर्म के नाम पर, देश के नाम पर, लेकिन उसकी लड़ाई होती उसी बेइंसाफी के खिलाफ है। जब चाहो इतिहास उठाकर देख लो, यही होता रहा है, यही होता रहेगा।
ਖਾਲਸਾ ਕਾਲਜ ਪਟਿਆਲਾ ਦੇ ਵਿੱਚ ਪਹਿਲਾ ਨਾਟਕ ਅਨਹੋਣੀ ਉਹਨਾਂ ਨੇ ਟੈਗੋਰ ਥੀਏਟਰ ਦੇ ਵਿੱਚ ਕਾਲਜ ਵੱਲੋਂ ਖੇਡਿਆ, ਜਿੱਥੇ ਉਹਨਾਂ ਨੂੰ ਬੈਸਟ ਕਰੈਕਟਰ ਐਕਟਰ ਦਾ ਅਵਾਰਡ ਮਿਲਿਆ। ਉੱਥੋਂ ਉਹਨਾਂ ਦੀ ਇਹ ਸ਼ੁਰੂਆਤ ਹੁੰਦੀ ਹੈ, ਜਿੱਥੇ ਉਹਨਾਂ ਨੂੰ ਹਰਪਾਲ ਟਿਵਾਣਾ ਜੀ ਨੇ ਪਹਿਚਾਣਿਆ। ਮੁੜ ਕੇ ਉਹਨਾਂ ਨੇ ਸਮੁੰਦਰੋਂ ਪਾਰ ਨਾਟਕ ਦੇ ਰਾਹੀਂ ਆਪਣੀ ਕਲਾ ਦਾ ਲੋਹਾ ਮਨਾਉਣਾ ਸ਼ੁਰੂ ਕੀਤਾ।
ਖਾਲਸਾ ਕਾਲਜ ਤੋਂ ਹੀ ਉਹਨਾਂ ਦੀ ਕਲਾ ਦੀ ਪਹਿਚਾਣ ਕੀਤੀ ਉਸ ਵੇਲੇ ਦੇ ਉੱਘੀ ਰੰਗਮੰਚ ਹਸਤੀ ਸਵਰਗੀ ਹਰਪਾਲ ਟਿਵਾਣਾ ਨੇ, ਜਿਨ੍ਹਾਂ ਓਮ ਪੁਰੀ ਨੂੰ ਆਪਣੇ ਨਾਟਕਾਂ ਤੋਂ ਇਲਾਵਾ ਪੰਜਾਬੀ ਫਿਲਮ ਜਗਤ ਦੇ ਵਿੱਚ ਵੀ ਰੂਬਰੂ ਕਰਵਾਇਆ।
ਲਾਲੀ ਦੇ ਖੇਤਾਂ 'ਚ ਭੂਰੇ ਦਾ ਟਰੈਕਟਰ ਪਹੁੰਚਾਤਾ।
ਕਿਸੇ ਨੂੰ ਪਤਾ ਤਾਂ ਨਹੀਂ ਲੱਗਾ ਕਿ ਅਸੀਂ ਭਿਜਵਾਇਆ ਹੈ?
ਫੱਟੜ ਹੋ ਜਾਂ ਤੁਹਾਡੀ ਖਾਤਰ ਹਜ਼ੂਰ, ਮੈਂ ਤਾਂ ਸਮੁੰਦਰ ਪੀ ਕੇ ਵੀ ਡਕਾਰ ਨਾ ਮਾਰਾਂ, ਇਹ ਤਾਂ ਗੱਲ ਹੀ ਕੁਛ ਨਹੀਂ।
ਅਸੀਂ ਸਾਰੇ ਖਾਲਸਾ ਕਾਲਜ ਪਟਿਆਲਾ ਦੇ ਸਟਾਫ ਮੈਂਬਰ, ਮੈਨੇਜਮੈਂਟ ਅਤੇ ਵਿਦਿਆਰਥੀ ਉਹਨਾਂ ਦੀ ਇਸ ਬੇਵਕਤੀ ਮੌਤ ਦੇ ਉੱਤੇ ਅਥਾਹ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਅਸੀਂ ਇਸ ਗੱਲ ਦਾ ਫਖਰ ਵੀ ਮਹਿਸੂਸ ਕਰਦੇ ਹਾਂ ਕਿ ਖਾਲਸਾ ਕਾਲਜ ਪਟਿਆਲਾ ਨੇ ਇੱਕ ਬਹੁਤ ਵੱਡੀ ਦੇਣ ਓਮਪੁਰੀ ਜੀ ਦੇ ਰੂਪ ਵਿੱਚ ਫਿਲਮ ਜਗਤ ਨੂੰ ਦਿੱਤੀ।
ਸਵਰਗੀ ਹਰਪਾਲ ਟਿਵਾਣਾ ਦੀ ਪਤਨੀ ਤੇ ਬੇਟਾ ਓਮ ਪੁਰੀ ਦੇ ਦੇਹਾਂਤ ਦੀ ਖਬਰ ਤੋਂ ਬਾਅਦ ਭਾਵੁਕ ਸਨ। ਉਹਨਾਂ ਦੱਸਿਆ ਕਿ ਓਮ ਪੁਰੀ ਉਹਨਾਂ ਦੇ ਪਰਿਵਾਰਕ ਮੈਂਬਰ ਵਾਂਗ ਸੀ। ਸਵਰਗੀ ਹਰਪਾਲ ਟਿਵਾਣਾ ਦੇ ਬੇਟੇ ਮਨਪਾਲ ਟਿਵਾਣਾ ਨੇ ਸਨੌਰ ਦੇ ਵਿੱਚ ਓਮ ਪੁਰੀ ਦੀ ਯਾਦਗਾਰ ਬਣਵਾਉਣ ਲਈ ਸਰਕਾਰ ਨੂੰ ਅਪੀਲ ਵੀ ਕੀਤੀ।
ਕਿ ਮੈਂ ਅਪੀਲ ਕਰਨਾ ਚਾਹੂੰਗਾ, ਖਾਸ ਕਰਕੇ ਮੈਨੂੰ ਪਤਾ ਹੈ ਇਲੈਕਸ਼ਨਸ ਦਾ ਸਮਾਂ ਹੈ, ਪਰ ਮੈਂ ਅਪੀਲ ਕਰਨਾ ਚਾਹੂੰਗਾ ਪੰਜਾਬ ਸਰਕਾਰ ਨੂੰ ਕਿ ਔਰ ਸਾਰੇ ਸਾਡੇ ਜਿੰਨੇ ਵੀ ਸਮੂਹ ਭਾਈਚਾਰਾ ਕਲਾਕਾਰਾਂ ਦਾ, ਕਿ ਓਮਪੁਰੀ ਸਾਹਿਬ ਦੀ ਯਾਦ ਖਾਸ ਕਰਕੇ ਉਹਨਾਂ ਦੇ ਇਲਾਕੇ ਦੇ ਵਿੱਚ ਪਟਿਆਲੇ ਜਾਂ ਸਨੌਰ ਦੇ ਵਿੱਚ ਬਣਨੀ ਚਾਹੀਦੀ ਹੈ, ਤਾਂ ਕਿ ਆਉਣ ਵਾਲੀਆਂ ਜਨਰੇਸ਼ਨਸ ਉਹਨਾਂ ਦੇ ਕੰਮ ਤੋਂ ਇੰਸਪਾਇਰ ਹੋ ਸਕਣ।